ਅੱਜ ਜਿਹੜਾ ਸਪਰੋਟ ਦੇ ਅੰਦਰ ਬਿਰਧ ਆਸ਼ਰਮ ਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਸਰਬ ਨੌਜਵਾਨ ਸਭਾ ਦਾ ਬਹੁਤ ਵੱਡਾ ਉਪਰਾਲਾ ਵਾ।
ਕਿਰਪਾ ਪ੍ਰਭ ਦੀਨ ਦਇਆਲਾ ਪੂਰਾ ਅੰਤਰ ਜਾਮੀ ਸੋ ਪ੍ਰਭ ਪੂਰਾ ਨਾਨਕ ਦੇਵਤਾ ਤੂੰ ਹੀ ਪੂਰਾ।
ਅੱਜ ਬੜਾ ਖੁਸ਼ੀ ਦਾ ਮਾਹੌਲ ਹੈ ਕਿ ਸਰਵ ਨੌਜਵਾਨ ਸਭਾ ਰਜਿਸਟਰਡ ਜਿਹੜੀ ਆ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੇਤਰਹੀਣ ਆਸ਼ਰਮ ਦੇ ਵਿੱਚ ਧੀਆਂ ਦੀ ਲੋਹੜੀ ਮਨਾ ਰਹੀ ਹੈ। ਇਹ ਹਰ ਸਾਲ ਇੱਥੇ ਲੋਹੜੀ ਮਨਾਉਂਦੇ ਆ ਔਰ ਰੱਖੜੀ ਮਨਾਉਂਦੇ ਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਹੁਣ ਸਾਰੇ ਜਣੇ ਧੀਆਂ ਦੀ ਲੋਹੜੀ ਮਨਾਓ।
ਨਾ ਕਿਸੇ ਨੂੰ ਜਾਵੇ ਗੁੜ ਨਾਲ ਇਸ਼ਕ ਮਿੱਠਾ, ਗੁੜ ਨਾਲ ਇਸ਼ਕ ਮਿੱਠਾ ਓਏ।
ਤੇਰੀ ਲੱਗ ਗਈ ਅੱਖ ਮਾਏ ਨੂੰ ਬਿੱਲੀ ਚੱਕ ਕੇ ਲੈ ਗਈ।
ਕਿ ਸਰਬ ਨੌਜਵਾਨ ਸਭਾ ਲੋਹੜੀ ਦਾ ਤਿਉਹਾਰ ਨੇਤਰਹੀਣ ਲੜਕੀਆਂ ਦੇ ਨਾਲ ਮਨਾ ਰਹੀ ਹੈ, ਜਿਸ ਦੇ ਵਿੱਚ 101 ਲੜਕੀਆਂ ਦੀ ਲੋਹੜੀ ਪਾਈ ਜਾ ਰਹੀ ਹੈ।
ਦੁੱਖ ਸੁੱਖ ਭੁੱਲ ਗਈ, ਦੁੱਖ ਸੁੱਖ ਭੁੱਲ ਗਈ।
ਅੱਜ ਬਹੁਤ ਹੀ ਵਡਭਾਗਾ ਦਿਨ ਆ, ਜਿੱਥੇ ਸਰਬ ਨੌਜਵਾਨ ਸਭਾ ਵੱਲੋਂ ਧੀਆਂ ਦੀ ਲੋਹੜੀ 2024 ਵਿੱਚ ਮਨਾਈ ਜਾ ਰਹੀ ਆ। ਅੱਜ ਇੱਥੇ ਇਹ ਜੋ ਇਹ ਸਥਾਨ ਆ ਨੇਤਰਹੀਣ ਬਿਰਧ ਆਸ਼ਰਮ, ਜਿੱਥੇ ਕਿ ਇੱਥੇ ਦੇ ਲੋਕ ਵੀ ਸਾਡੇ ਨਾਲ ਰਲ ਕੇ ਲੋਹੜੀ ਦਾ ਆਨੰਦ ਮਾਣ ਰਹੇ ਨੇ।
ਜੋ ਸਤਿਕਾਰਯੋਗ ਵੀਰ ਸੁਖਵਿੰਦਰ ਜੀ, ਨੌਜਵਾਨ ਸਭਾ, ਇਹ ਨਿਵੇਕਲਾ ਕੰਮ ਇਹਨਾਂ ਨੇ ਕਈਆਂ ਚਿਰਾਂ ਤੋਂ ਜਿਹੜਾ ਆਰੰਭ ਕੀਤਾ ਹੈ ਨਵਜੰਮੀਆਂ ਬੱਚੀਆਂ ਔਰ ਨੇਤਰਹੀਣ ਬੱਚੀਆਂ ਦੇ ਨਾਲ ਬਹੁਤ ਲੋਹੜੀ ਦਾ ਤਿਉਹਾਰ ਜਿਹੜਾ ਸਾਂਝਾ ਕਰਦੇ ਨੇ, ਬਹੁਤ ਹੀ ਸ਼ਲਾਘਾਯੋਗ ਹੈ।
ਜੀ।
ਗਈ
ਤੋਤਾ ਤੇਰਾ ਰੰਗ ਮਾਏ ਨੂੰ ਬਿੱਲੀ ਚੱਕ ਕੇ ਲੈ ਗਈ।
ਤੇਰੀ ਲੱਗ ਗਈ ਅੱਖ ਮਾਏ ਨੂੰ ਬਿੱਲੀ ਚੱਕ ਕੇ ਲੈ ਗਈ।
ਅੱਜ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਜਿਹੜੀ ਅੱਜ ਧੀਆਂ ਦੀ ਲੋਹੜੀ ਆ, ਨੇਤਰਹੀਣ ਤੇ ਨਵਜੰਮੀਆਂ ਜਿਹੜੀਆਂ ਧੀਆਂ ਆ, ਉਹਨਾਂ ਦੀ 101 ਲੜਕੀ ਦੀ ਲੋਹੜੀ ਜਿਹੜੀ ਆ ਮਨਾਈ ਗਈ ਆ ਨੇਤਰਹੀਣ ਆਸ਼ਰਮ ਵਿਖੇ। ਅਸੀਂ ਸਾਰੇ ਹੀ ਪਤਵੰਤੇ ਸੱਜਣਾ ਦਾ, ਸਰ ਜਿੰਨੇ ਵੀ ਇੱਥੇ ਗੈਸਟ ਸਾਡੇ ਆਏ ਨੇ ਔਰ ਖਾਸ ਕਰਕੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਦੇ ਮੈਨੇਜਰ ਸਾਹਿਬ ਸਾਡੇ ਮੁਖਤਿਆਰ ਸਿੰਘ ਜੀ ਔਰ ਜਿੰਨਾ ਵੀ ਉਹਨਾਂ ਦਾ ਸਟਾਫ ਹੈ, ਸਮੂਹ ਸਟਾਫ ਬੱਚਿਆਂ ਦਾ, ਸਾਰਿਆਂ ਦਾ, ਲੜਕੀਆਂ ਦਾ, ਟੀਚਰ ਸਾਹਿਬਾਨਾਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ।
ਬੇਸ਼ੱਕ ਬਦਲਦੇ ਸਮੇਂ ਦੇ ਨਾਲ-ਨਾਲ ਧੀਆਂ ਧਿਆਣੀਆਂ ਨਾਲ ਭੇਦਭਾਵ ਅਤੇ ਵਿਤਕਰਾ ਘੱਟ ਹੋਇਆ ਹੈ, ਉੱਥੇ ਅਜੇ ਵੀ ਬੇਟੀਆਂ ਨੂੰ ਬਹੁਤੀ ਜਗ੍ਹਾ ਅਣਗੌਲਿਆ ਕੀਤਾ ਜਾ ਰਿਹਾ ਹੈ। ਅਜਿਹੀਆਂ ਹੀ ਸਮਾਜਿਕ ਕੁਰੀਤੀਆਂ ਅਤੇ ਬੁਰਾਈਆਂ ਨੂੰ ਦੂਰ ਕਰਨ ਲਈ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ Jalandhar ਫਗਵਾੜਾ ਨੈਸ਼ਨਲ ਹਾਈਵੇ ਤੇ ਸਪਰੋੜ ਦੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਵਿਖੇ ਨਵਜੰਮੀਆਂ ਅਤੇ ਨੇਤਰਹੀਣ ਲੜਕੀਆਂ ਨਾਲ ਧੀਆਂ ਦੀ ਲੋਹੜੀ ਮਨਾਈ ਗਈ। ਦੇਖੋ ਧੀਆਂ ਦੇ ਪਿਆਰ ਨਾਲ ਓਤ ਪਰੋਤ Jalandhar Breeze TV ਦੀ ਇਹ ਵਿਸ਼ੇਸ਼ ਕਵਰੇਜ। Jalandhar Breeze TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ।
ਪੂਰਾ ਅੰਤਰ ਜਾਮੀ ਸੋ ਪ੍ਰਭ ਪੂਰਾ ਜਾਣ ਦੇਸਾ ਰੂਪੀ ਪੂਰਾ।
ਕੀ ਫਾਇਦਾ ਏ ਉਹਨਾਂ ਪੁੱਤਾਂ ਦਾ ਰੋਲਣ ਜਿਨ੍ਹਾਂ ਦੇ ਪਿਓ। ਮੈਨੂੰ ਮਾੜਾ ਪੁੱਤ ਨਾ ਦਈਂ ਰੱਬਾ, ਭਾਵੇਂ ਧੀਆਂ ਦੇ ਦਈਂ ਦੋ। ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਇਹ ਲੋਹੜੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ। ਇਹ ਮੇਰੇ ਵੀਰ ਨੌਜਵਾਨ ਸਭਾ ਦੇ ਮੈਂਬਰ ਜੋ ਇਹ ਉਪਰਾਲਾ ਕਰਦੇ ਹਨ, ਬੇਟੀਆਂ ਦੀ ਲੋਹੜੀ, ਰੱਖੜੀ, ਸਮੂਹ ਸ਼ਾਦੀਆਂ, ਇਹ ਬਹੁਤ ਹੀ ਇਹਨਾਂ ਦਾ ਯੋਗਦਾਨ ਹੈ, ਜੋ ਇਹਨਾਂ ਨੇ ਬੇਟੀ ਔਰ ਬੇਟੇ ਦੇ ਭੇਦ ਨੂੰ ਖਤਮ ਕਰਕੇ ਇੱਕ ਬੇਟੀਆਂ ਨੂੰ ਸ਼ਲਾਘਾ ਦਿੱਤੀ ਹੈ ਤੇ ਖੁਸ਼ੀਆਂ ਭਰਿਆ ਤਿਉਹਾਰ ਇਸੇ ਤਰ੍ਹਾਂ ਅਸੀਂ ਹਰ ਸਾਲ ਰਲ ਮਿਲ ਕੇ।
ਸਾਡੀ ਪਹਿਲਾਂ ਆਈ ਸੀ, ਤੁਹਾਨੂੰ ਦੱਸਿਆ ਲੋਹੜੀ ਦੇ ਸੰਦਰਭ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ, ਕਿਹੜੀਆਂ ਕਿਹੜੀਆਂ ਮੁੱਖ ਜਿਹੜੀਆਂ ਇਹੋ ਜਿਹੀਆਂ ਇਤਿਹਾਸਕ ਜਿਹੜੀਆਂ ਗੱਲਾਂ ਲੋਹੜੀ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਵਾ, ਮਤਲਬ ਦੱਸ ਕੇ ਗਏ ਕਿਵੇਂ ਸਮੇਂ ਦੇ ਨਾਲ ਨਾਲ ਨਾਮ ਜਿਹੜਾ ਹੈ ਤਿਲ ਲੋਹੜੀ ਤੋਂ ਲੋਹੜੀ ਜਿਹੜਾ ਕਨਵਰਟ ਹੋਇਆ।
ਦੇਖੋ, ਸਰਬ ਨੌਜਵਾਨ ਸਭਾ ਜਿਹੜੀ ਆ ਪਿਛਲੇ 33-34 ਸਾਲ ਤੋਂ ਲੋਕਾਂ 'ਚ ਵਿਚਰ ਰਹੀ ਆ ਔਰ ਆਪਣੀ ਸੋਚ ਜਿਹੜੀ ਆ ਉਹ ਸਮਾਜ ਅੰਦਰ ਲੈ ਕੇ ਜਾ ਰਹੀ ਆ। ਖਾਸ ਕਰਕੇ ਧੀਆਂ ਪ੍ਰਤੀ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਆ, ਕਿਉਂਕਿ ਬੀਤੇ ਸਮੇਂ 'ਚ ਧੀਆਂ ਦੇ ਵਿਆਹ ਬਹੁਤ ਕੀਤੇ ਇਹਨਾਂ ਨੇ ਔਰ ਧੀਆਂ ਨੂੰ ਸਿਖਲਾਈ ਸੈਂਟਰ ਖੋਲ੍ਹ ਕੇ ਦਿੱਤਾ ਜਿਹਦੇ ਵਿੱਚ ਕੋਈ ਫੀਸ ਨਹੀਂ ਹੈਗੀ ਔਰ ਉਹਨਾਂ ਨੂੰ ਕੰਪਿਊਟਰ ਸਿਖਾ ਰਹੀ ਆ, ਬਿਊਟੀਸ਼ਨ ਕੋਰਸ ਕਰਵਾ ਰਹੀ ਆ। ਅੱਜ ਜਿਹੜਾ ਸਪਰੋੜ ਦੇ ਅੰਦਰ ਬਿਰਧ ਆਸ਼ਰਮ ਦੇ ਵਿੱਚ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ, ਸਰਬ ਨੌਜਵਾਨ ਸਭਾ ਦਾ ਬਹੁਤ ਵੱਡਾ ਉਪਰਾਲਾ ਵਾ, ਕਿਉਂਕਿ ਇਹ ਸਾਰੇ ਭਰਾ ਰਲ ਮਿਲ ਕੇ, ਖਾਸ ਕਰਕੇ ਪ੍ਰਧਾਨ ਸੁਖਵਿੰਦਰ ਜੀ ਦਿਨ ਰਾਤ ਮਿਹਨਤ ਕਰਕੇ ਇਸ ਮਿਸ਼ਨ ਤੇ ਲੱਗੇ ਹੋਏ ਆ ਕਿ ਸਾਡੀਆਂ ਧੀਆਂ ਨੂੰ ਬਰਾਬਰ ਦਾ ਸਨਮਾਨ ਮਿਲਣਾ ਚਾਹੀਦਾ ਵਾ ਔਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਹਿੰਦੇ ਸ਼੍ਰੇਅ ਜਿਹੜਾ ਆ ਨਹੀਂ ਲੈਂਦੇ ਔਰ ਆਪਣਾ ਟਾਈਮ ਕੱਢ ਕੇ, ਸਮਾਂ ਕੱਢ ਕੇ ਧੀਆਂ ਦੇ ਲਈ ਖੜ੍ਹਦੇ ਆ।
ਔਰ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਬਹੁਤ ਸਮਾਂ ਇਹ ਗੱਲ ਕਹਿ ਦਿੱਤੀ ਸੀ ਕਿ ਔਰਤ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ ਵਾ, ਧੀਆਂ ਨੂੰ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ, ਅੱਜ ਉਸੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਸਰਬ ਨੌਜਵਾਨ ਸਭਾ ਨੇ ਧੀਆਂ ਦੀ ਲੋਹੜੀ ਜਿਹੜੀ ਪਾਈ ਆ। ਔਰ ਮੈਂ ਜਿੰਨੀ ਵੀ ਇਹਨਾਂ ਦੀ ਸਿਫਤ ਕਰ ਲਵਾਂ, ਜਿੰਨੀ ਵੀ ਸ਼ਲਾਘਾ ਕਰ ਲਵਾਂ, ਬਹੁਤ ਘੱਟ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਬੜਾ ਖੁਸ਼ੀ ਦਾ ਮਾਹੌਲ ਹੈ ਕਿ ਸਰਵ ਨੌਜਵਾਨ ਸਭਾ ਰਜਿਸਟਰਡ ਜਿਹੜੀ ਆ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੇਤਰਹੀਣ ਆਸ਼ਰਮ ਦੇ ਵਿੱਚ ਧੀਆਂ ਦੀ ਲੋਹੜੀ ਮਨਾ ਰਹੀ ਆ। ਇਹ ਹਰ ਸਾਲ ਇੱਥੇ ਲੋਹੜੀ ਮਨਾਉਂਦੇ ਆ ਔਰ ਰੱਖੜੀ ਮਨਾਉਂਦੇ ਆ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਹੁਣ ਸਾਰੇ ਜਣੇ ਧੀਆਂ ਦੀ ਲੋਹੜੀ ਮਨਾਓ। ਜਿਸ ਤਰ੍ਹਾਂ ਆਪਾਂ ਲੜਕਿਆਂ ਦੀ ਖੁਸ਼ੀ ਮਨਾਉਂਦੇ ਆ, ਉਸੇ ਤਰ੍ਹਾਂ ਲੜਕੀਆਂ ਦੀ ਆਪਾਂ ਖੁਸ਼ੀ ਮਨਾਈਏ। ਅੱਜ ਕੱਲ੍ਹ ਜ਼ਮਾਨਾ ਜਿਹੜਾ ਆ ਗਿਆ ਉਹ ਸਾਰਾ ਬਰਾਬਰ ਦਾ ਜ਼ਮਾਨਾ ਆ। ਲੜਕੀਆਂ ਬਹੁਤ ਅੱਛਾ ਕੰਮ ਕਰਦੀਆਂ ਔਰ ਮਾਂ-ਬਾਪ ਦੀਆਂ ਸੇਵਾ ਵੀ ਕਰਦੀਆਂ। ਇੱਕ ਜਿੱਦਾਂ ਇੱਥੇ ਗੀਤ ਗਾਇਆ ਗਿਆ ਕਿ ਭਾਵੇਂ ਪੁੱਤ ਮਾੜਾ ਨਾ ਦੇਈਂ, ਦੋ ਧੀਆਂ ਦੇ ਦੇਈਂ। ਸੋ ਇਹ ਜ਼ਮਾਨਾ ਜਿਹੜਾ ਹੁਣ ਆ ਰਿਹਾ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਧੀਆਂ ਨੂੰ ਵੱਧ ਤੋਂ ਵੱਧ ਜਿਹੜਾ ਪੜ੍ਹਾਈਏ ਔਰ ਉਹਨਾਂ ਨੂੰ ਦੇਸ਼ ਦੀ ਸੇਵਾ ਦੇ ਅੱਗੇ ਅੱਗੇ ਲਿਆਈਏ। ਸੋ ਅੱਜ ਦਾ ਜਿਹੜਾ ਤਿਉਹਾਰ ਆ, ਲੋਹੜੀ ਦਾ ਤਿਉਹਾਰ, ਆਪਾਂ ਸਾਰੇ ਜਣੇ ਚਾਹੇ ਕਿਸੇ ਵੀ ਧਰਮ ਨਾਲ ਰਿਲੇਟਡ ਆ, ਆਪਾਂ ਸਾਰੇ ਜਣੇ ਰਲ ਕੇ ਤਿਉਹਾਰ ਮਨਾਈਏ, ਭਾਈਚਾਰਾ ਬਣਾਈਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਸਮਾਗਮ ਬਾਰੇ?
ਮੈਂ ਬਹੁਤ ਹੀ ਖੁਸ਼ ਹਾਂ ਕਿਉਂਕਿ ਮੈਂ ਸਰਬ ਨੌਜਵਾਨ ਸਭਾ ਦੀ ਵਿਦਿਆਰਥਣ ਹਾਂ ਅਤੇ ਸਾਡੀ ਸਭਾ ਬਹੁਤ ਹੀ ਕੰਮ ਕਰਦੀ ਹੈ, ਜਿਸ ਦੇ ਨਾਲ ਲੋਕਾਂ ਦੀ ਬਹੁਤ ਹੀ ਜ਼ਿਆਦਾ ਮਦਦ ਹੁੰਦੀ ਹੈ।
ਜੀ।
ਅਤੇ ਅੱਜ ਇਸੇ ਤਰ੍ਹਾਂ ਆ ਕਿ ਸਰਬ ਨੌਜਵਾਨ ਸਭਾ ਲੋਹੜੀ ਦਾ ਤਿਉਹਾਰ ਨੇਤਰਹੀਣ ਲੜਕੀਆਂ ਦੇ ਨਾਲ ਮਨਾ ਰਹੀ ਹੈ, ਜਿਸ ਦੇ ਵਿੱਚ 101 ਲੜਕੀਆਂ ਦੀ ਲੋਹੜੀ ਪਾਈ ਜਾ ਰਹੀ ਹੈ।
ਅੱਜ ਬਹੁਤ ਹੀ ਵਡਭਾਗਾ ਦਿਨ ਆ, ਜਿੱਥੇ ਸਰਬ ਨੌਜਵਾਨ ਸਭਾ ਵੱਲੋਂ ਧੀਆਂ ਦੀ ਲੋਹੜੀ 2024 ਵਿੱਚ ਮਨਾਈ ਜਾ ਰਹੀ ਆ। ਅੱਜ ਇੱਥੇ ਇਹ ਜੋ ਇਹ ਸਥਾਨ ਆ ਨੇਤਰਹੀਣ ਬਿਰਧ ਆਸ਼ਰਮ, ਜਿੱਥੇ ਕਿ ਇੱਥੇ ਦੇ ਲੋਕ ਵੀ ਸਾਡੇ ਨਾਲ ਰਲ ਕੇ ਲੋਹੜੀ ਦਾ ਆਨੰਦ ਮਾਣ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਧੰਨਵਾਦੀ ਹਾਂ ਸਰਬ ਨੌਜਵਾਨ ਸਭਾ, ਜਿੱਥੇ ਕਿ ਜਸਵਿੰਦਰ ਸਿੰਘ ਜੀ ਉਹਨਾਂ ਨੇ, ਡਾਕਟਰ ਸਾਹਿਬ ਉਹਨਾਂ ਦਾ ਬਹੁਤ ਧੰਨਵਾਦੀ, ਜਿਨ੍ਹਾਂ ਨੇ ਮੈਨੂੰ ਵੀ ਇਸ ਮੌਕੇ ਵਿੱਚ ਉਪਸਥਿਤ ਹੋਣ ਦਾ ਮੌਕਾ ਮਿਲਿਆ। ਮੈਂ ਬਹੁਤ ਹੀ ਖੁਸ਼ਨਸੀਬ ਹਾਂ ਜਿੱਥੇ ਅੱਜ ਇਸ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਸਰ, ਕੀ ਕਹਿਣਾ ਅੱਜ ਦੇ ਇਸ ਸਮਾਗਮ ਬਾਰੇ?
ਅੱਜ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਜਿਹੜੀ ਅੱਜ ਧੀਆਂ ਦੀ ਲੋਹੜੀ ਆ, ਨੇਤਰਹੀਣ ਤੇ ਨਵ ਜੰਮੀਆਂ ਜਿਹੜੀਆਂ ਧੀਆਂ ਆ, ਉਹਨਾਂ ਦੀ 101 ਲੜਕੀ ਦੀ ਲੋਹੜੀ ਜਿਹੜੀ ਆ ਮਨਾਈ ਗਈ ਆ ਨੇਤਰਹੀਣ ਆਸ਼ਰਮ ਵਿਖੇ। ਅਸੀਂ ਸਾਰੇ ਹੀ ਪਤਵੰਤੇ ਸੱਜਣਾ ਦਾ, ਸਰ ਜਿੰਨੇ ਵੀ ਇੱਥੇ ਗੈਸਟ ਸਾਡੇ ਆਏ ਨੇ ਔਰ ਖਾਸ ਕਰਕੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਦੇ ਮੈਨੇਜਰ ਸਾਹਿਬ ਸਾਡੇ ਮੁਖਤਿਆਰ ਸਿੰਘ ਜੀ ਔਰ ਜਿੰਨਾ ਵੀ ਉਹਨਾਂ ਦਾ ਸਟਾਫ ਹੈ, ਸਮੂਹ ਸਟਾਫ ਬੱਚਿਆਂ ਦਾ, ਸਾਰਿਆਂ ਦਾ, ਲੜਕੀਆਂ ਦਾ, ਟੀਚਰ ਸਾਹਿਬਾਨਾਂ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ।
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਤਿਕਾਰਯੋਗ ਵੀਰ ਸੁਖਵਿੰਦਰ ਜੀ, ਨੌਜਵਾਨ ਸਭਾ, ਇਹ ਨਿਵੇਕਲਾ ਕੰਮ ਇਹਨਾਂ ਨੇ ਕਈਆਂ ਚਿਰਾਂ ਤੋਂ ਜਿਹੜਾ ਆਰੰਭ ਕੀਤਾ ਹੈ।
ਜੀ।
ਨਵ ਜੰਮੀਆਂ ਬੱਚੀਆਂ ਔਰ ਨੇਤਰਹੀਣ ਬੱਚੀਆਂ ਦੇ ਨਾਲ ਇਹ ਬਹੁਤ ਲੋਹੜੀ ਦਾ ਤਿਉਹਾਰ ਜਿਹੜਾ ਸਾਂਝਾ ਕਰਦੇ ਨੇ, ਬਹੁਤ ਹੀ ਸ਼ਲਾਘਾਯੋਗ ਆ।